ਜੇ ਜਿਮਨੀ ਚੋਣ ਨੂੰ ਦੇਖੀਏ, ਜਿਮਨੀ ਚੋਣ ਹਮੇਸ਼ਾ ਹੀ ਜ਼ਿਆਦਾਤਰ ਜਿਹਦੀ ਸਰਕਾਰ ਹੁੰਦੀ ਹੈ ਉਹਨਾਂ ਦੇ ਵਿਧਾਇਕ ਆਉਂਦਾ ਹੈ, ਪਰ ਇਹ ਪੰਥਕ ਹਲਕਾ ਹੋਣ ਕਰਕੇ ਇੱਥੇ ਕਿਤੇ ਵੀ ਬਾਜੀ ਪਲਟ ਸਕਦੀ ਹੈ।
ਤੇ ਕੀ ਲੱਗਦਾ ਹੈ ਕਿ ਇਸ ਵਾਰ ਕੌਣ ਐਮਐਲਏ ਜਿਹੜਾ ਬਣੇਗਾ ਤਰਨਤਾਰਨ ਸਾਹਿਬ?
ਐਮਐਲਏ ਜੀ ਭਾਈ ਮਨਦੀਪ ਸਿੰਘ ਜੀ ਖਾਲਸਾ, ਜਿਹੜੇ ਕਿ ਪੰਥਕ ਉਮੀਦਵਾਰ ਨੇ, ਪੰਥ ਦੇ ਸਾਂਝੇ ਉਮੀਦਵਾਰ ਨੇ ਤੇ ਸਾਰੀ ਜਿਹੜੀ ਹਲਕਾ ਏ, ਤੁਸੀਂ ਤੇ ਬੈਲਟ ਵੇਖੀ ਹੋਣੀ ਏ, ਸਾਰੀ ਪੰਥਕ ਬੈਲਟ ਆ ਤੇ ਪੰਥ ਹਮੇਸ਼ਾ ਹੀ ਪੰਥ ਦੇ ਨਾਲ ਖੜਦਾ ਹੈ ਤੇ ਪੰਥਕ ਉਮੀਦਵਾਰ ਹੋਣ ਦੇ ਨਾਤੇ ਭਾਈ ਮਨਦੀਪ ਸਿੰਘ ਖਾਲਸਾ ਜੀ ਨੂੰ ਸਪੋਰਟ ਕਰ ਰਹੇ।
ਕਿਹਦੇ ਨਾਲ ਮੁਕਾਬਲਾ ਭਾਈ ਮਨਦੀਪ ਸਿੰਘ ਦਾ ਲੱਗਦਾ ਇਸ ਵਾਰ?
ਕਿਸੇ ਦਾ ਮੁਕਾਬਲਾ ਨਹੀਂ ਜੀ, ਪੰਥ ਚੜ੍ਹਦੀ ਕਲਾ 'ਚ ਹੀ ਹੈ ਹਮੇਸ਼ਾ, ਪੰਥ ਨਾਲ ਕੋਈ ਮੁਕਾਬਲਾ ਨਹੀਂ ਕਰ ਸਕਦਾ।
ਇੱਕੋ ਹੀ ਚਿਹਰਾ ਜੀ ਸਰਦਾਰ ਹਰਮੀਤ ਸਿੰਘ ਸੰਧੂ ਦਾ ਤਰਨਤਾਰਨ ਚ, ਆਮ ਆਦਮੀ ਪਾਰਟੀ ਦਾ। ਆਮ ਆਦਮੀ ਪਾਰਟੀ ਦੇ ਕੰਮ ਤੋਂ ਪਤਾ ਲੱਗਦਾ ਜੀ, ਬਿਜਲੀ ਦੇ ਬਿੱਲ ਫ੍ਰੀ ਨੇ, ਮਾਫ ਨੇ, 300 ਯੂਨਿਟ ਤੋਂ ਲੈ ਕੇ 2 ਮਹੀਨੇ ਦਾ 600 ਯੂਨਿਟ ਮਿਲਦਾ, ਐਂਟੀ ਡਰੋਨ ਸਿਸਟਮ ਲੱਗੇ ਨੇ।
ਕਿਉਂਕਿ ਝਾੜੂ ਨੇ ਕੰਮ ਇੰਨੇ ਕੁ ਕਰਾ ਕੇ ਤੇ ਆ ਕਿ ਕੋਈ ਦੂਜੇ ਦਾ ਧਿਆਨ ਕਿਸੇ ਪਾਰਟੀ ਵੱਲ ਜਾਂਦਾ ਹੀ ਨਹੀਂ ਹੈ ਜੀ। ਕਿਉਂਕਿ ਆਹ 10 ਲੱਖ ਦਾ ਬੀਮਾ ਜਿਹੜਾ ਇਹ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਆ, ਕਿਉਂਕਿ ਮਾੜਾ ਬੰਦਾ ਚੰਗੇ ਹਸਪਤਾਲ 'ਚ ਇਲਾਜ ਨਹੀਂ ਕਰਾ ਸਕਦਾ, ਜਿਹੜਾ ਇਸ ਪਾਰਟੀ ਨੇ ਇਹ ਜ਼ਿਆਦਾ ਵਧੀਆ ਬੈਨੀਫਿਟ ਦਿੱਤਾ ਵਾ।
ਲੋਕ ਬਹੁਤ ਤੰਗ ਆ ਚੁੱਕੇ ਆ ਨਸ਼ਿਆਂ ਤੋਂ, ਬੇਰੁਜ਼ਗਾਰੀ ਤੋਂ, ਤੇ ਇਸ ਕਰਕੇ ਮਨਦੀਪ ਸਿੰਘ ਨੂੰ, ਭਾਈ ਅੰਮ੍ਰਿਤਪਾਲ ਸਿੰਘ ਨੂੰ ਅੱਗੇ ਲਿਆਉਣਾ ਬਹੁਤ ਜ਼ਰੂਰੀ ਹੈ।
KRT News Network ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਹਾਂ ਜਤਿੰਦਰ ਸੋਢੀ। ਜੇ ਤਰਨਤਾਰਨ ਸਾਹਿਬ ਦੀ ਗੱਲ ਕਰ ਲਈਏ ਤਾਂ ਚੋਣ ਅਖਾੜਾ ਪੂਰੀ ਤਰ੍ਹਾਂ ਮਗਿਆ ਹੋਇਆ। ਜਿਮਨੀ ਚੋਣਾਂ ਤਰਨਤਾਰਨ ਸਾਹਿਬ ਦੇ ਵਿੱਚ ਹੋਣ ਜਾ ਰਹੀਆਂ, ਤਾਂ ਚੋਣ ਮੈਦਾਨ ਦੇ ਵਿੱਚ ਵੱਖ-ਵੱਖ ਉਮੀਦਵਾਰ ਨੇ। ਜੇ ਗੱਲ ਕਰ ਲਈਏ ਆਮ ਆਦਮੀ ਪਾਰਟੀ ਤੇ ਬੀਜੇਪੀ, ਕਾਂਗਰਸ, ਅਕਾਲੀ ਦਲ ਵਾਰਸ ਪੰਜਾਬ ਦੇ, ਅਕਾਲੀ ਦਲ ਬਾਦਲ, ਸਾਰੇ ਦੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਆ। ਚੋਣ ਅਖਾੜਾ ਪੂਰੀ ਤਰ੍ਹਾਂ ਮਗਿਆ ਹੋਇਆ। ਅੱਜ ਗੱਲਬਾਤ ਕਰਾਂਗੇ ਇੱਥੇ ਦੇ ਲੋਕ ਕਿਸ ਨੂੰ ਵਿਧਾਇਕ ਦੇਖਣਾ ਚਾਹੁੰਦੇ ਨੇ, ਕੀ ਕਹਿਣਾ ਹੈ ਇੱਥੇ ਦੇ ਲੋਕਾਂ ਦਾ। ਤਰਨਤਾਰਨ ਸਾਹਿਬ ਵਿਖੇ ਪਹੁੰਚ ਚੁੱਕੇ ਹਾਂ। ਅੱਜ KRT News Network ਦੀ ਟੀਮ ਜਿਹੜੀ ਇੱਥੇ ਪਹੁੰਚੀ ਆ, ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਲੋਕਾਂ ਦਾ ਕੀ ਕਹਿਣਾ ਹੈ ਇਸ ਸਬੰਧ ਦੇ ਵਿੱਚ। ਸਾਡੀ ਪੂਰੀ ਟੀਮ KRT News Network ਦੀ ਇੱਥੇ ਪਹੁੰਚੀ ਹੈ। ਮੇਰੇ ਨਾਲ ਸਾਡੇ ਸੀਨੀਅਰ ਪੱਤਰਕਾਰ ਸੁਖਨਾਮ ਸਿੰਘ ਕਾਲੋ ਸਾਡੇ ਨਾਲ ਆ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਕਿਵੇਂ ਦੇਖਦੇ ਇਸ ਚੀਜ਼ ਨੂੰ। ਕਾਲੋ ਸਾਹਿਬ, ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ ਸਾਰਿਆਂ ਦਾ।
ਕਾਲੋ ਸਾਹਿਬ, ਜੇ ਗੱਲ ਕਰ ਲਈਏ ਤਾਂ ਜਿਮਨੀ ਚੋਣ ਅਖਾੜਾ ਪੂਰੀ ਤਰ੍ਹਾਂ ਮਗਿਆ ਹੋਇਆ। ਇਸ ਮਗੇ ਹੋਏ ਅਖਾੜੇ ਦੇ ਵਿੱਚ ਅੱਜ KRT News Network ਦੀ ਟੀਮ ਪਹੁੰਚ ਚੁੱਕੀ ਆ। ਕਿਵੇਂ ਲੱਗਦਾ ਤੁਹਾਨੂੰ ਕਿ ਕੀ ਹੈ ਇੱਥੇ ਦੇ ਨਤੀਜੇ ਆਉਣ ਦੇ, ਕਿਵੇਂ ਦਾ ਲੱਗਦਾ?
ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ ਸਾਡੀ ਟੀਮ ਵੱਲੋਂ ਸਤਿ ਸ੍ਰੀ ਅਕਾਲ। ਇਹ ਜਿਹੜਾ ਸਵਾਲ ਤੁਸੀਂ ਕੀਤਾ ਕਿੱਦਾਂ ਲੱਗਦਾ ਹੈ, ਇਹ ਹਲਕਾ ਵੇਖੀਏ ਤੇ ਤਰਨਤਾਰਨ ਹਲਕਾ ਪੰਥਕ ਆ ਤੇ ਇੱਥੇ ਪੰਥਕ ਦੇ ਵਿੱਚ ਦੋ ਪਾਰਟੀਆਂ ਆ ਗਈਆਂ, ਇੱਕ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਇੱਕ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਆ ਗਏ। ਤੇ ਵਾਰਿਸ ਪੰਜਾਬ ਦੇ ਨੂੰ ਬਾਕੀ ਸਾਰੇ ਦਲਾਂ ਨੇ ਹਮਾਇਤ ਕੀਤੀ ਹੋਈ ਆ। ਫਿਰ ਆਮ ਆਦਮੀ ਪਾਰਟੀ ਆ ਇੱਥੇ। ਜੇ ਜਿਮਨੀ ਚੋਣ ਨੂੰ ਦੇਖੀਏ, ਜਿਮਨੀ ਚੋਣ ਆ ਹਮੇਸ਼ਾ ਹੀ ਜ਼ਿਆਦਾਤਰ ਜਿਹਦੀ ਸਰਕਾਰ ਹੁੰਦੀ ਹੈ ਉਹਨਾਂ ਦੇ ਵਿਧਾਇਕ ਆਉਂਦਾ ਹੈ, ਪਰ ਇਹ ਪੰਥਕ ਹਲਕਾ ਹੋਣ ਕਰਕੇ ਇੱਥੇ ਕਿਤੇ ਵੀ ਬਾਜੀ ਪਲਟ ਸਕਦੀ ਹੈ। ਤੇ ਸੋ ਇੱਥੇ ਟੱਕਰ ਜਿਹੜੀ ਆ ਇਹਨਾਂ ਦੀ ਬਹੁਤ ਜ਼ਬਰਦਸਤ ਚੱਲੇਗੀ, ਪੰਥਕ ਤੇ ਆਪਣਾ ਆਮ ਆਦਮੀ ਪਾਰਟੀ ਦੀ। ਬਾਕੀ ਪਾਰਟੀਆਂ ਜਿਹੜੀਆਂ ਨੇ ਉਹ ਥੋੜਾ ਥੱਲੇ ਚੱਲਣਗੀਆਂ। ਤੇ ਬਾਕੀ ਆਪਾਂ ਚੱਲਦੇ ਹਾਂ, ਉਹਨਾਂ ਤੋਂ ਪਤਾ ਲੱਗੇਗਾ ਕਿ ਲੋਕਾਂ ਤੋਂ ਲੋਕ ਕੀ ਕਹਿੰਦੇ ਨੇ।
ਲੱਗਦਾ ਕਿ ਫਸਵਾਂ ਮੁਕਾਬਲਾ ਇੱਥੇ ਦਾ?
ਬਹੁਤ ਫਸਵਾ ਮੁਕਾਬਲਾ ਹੋਏਗਾ।
ਚਲਿਏ ਲੋਕਾਂ ਕੋਲ ਗੱਲਬਾਤ ਕਰਦੇ ਹਾਂ।
ਹਾਂਜੀ, ਆਓ ਚੱਲਦੇ ਹਾਂ ਜੀ, ਇੱਥੇ ਅੱਗੇ ਚੱਲ ਕੇ ਗੱਲਬਾਤ ਕਰਦੇ ਹਾਂ। ਜਤਿੰਦਰ, ਅੱਜ ਫਿਰ ਲੋਕਾਂ ਤੋਂ ਪਤਾ ਲੱਗ ਜਾਏਗਾ ਕਿ ਕਿੱਧਰ ਆ ਲੋਕਾਂ ਦਾ ਝੁਕਾਅ।
ਬਿਲਕੁਲ ਜੀ ਸਰ, ਅੱਜ ਗੱਲਬਾਤ ਕਰਾਂਗੇ ਇੱਥੇ ਦੇ ਲੋਕਾਂ ਦੇ ਨਾਲ ਕਿ ਕਿਵੇਂ ਦਾ ਰੁਝਾਨ ਹੈ ਲੋਕਾਂ ਦੇ ਵਿੱਚ, ਜਿਵੇਂ ਪੰਥਕ ਹਲਕਾ ਮੰਨਿਆ ਜਾ ਰਿਹਾ, ਜੋ ਲੋਕਾਂ ਦੀ ਰਾਏ ਕੀ ਆ, ਉਹ ਲੋਕਾਂ ਦੇ ਕੋਲ ਪਹੁੰਚ ਕੇ ਗੱਲਬਾਤ ਕਰਾਂਗੇ ਜੋ ਤਰਨਤਾਰਨ ਸਾਹਿਬ ਸ਼ਹਿਰ ਦੇ ਲੋਕ ਹੈ। ਤਰਨਤਾਰਨ ਸਾਹਿਬ ਸ਼ਹਿਰ ਦੇ ਵਿੱਚ ਆ ਤਾਂ ਲੋਕਾਂ ਦਾ ਵਿਊ ਜਾਣ ਰਹੇ ਆ ਕਿ ਕਿਸ ਨੂੰ ਐਮਐਲਏ ਦੇਖਣਾ ਚਾਹੁੰਦੇ ਨੇ। ਸਾਡੇ ਨਾਲ ਵੀਰ ਨੇ, ਗੱਲਬਾਤ ਕਰ ਲੈਣੇ। ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਸੁਖਬੀਰ ਸਿੰਘ ਵਲਟੋਹਾ ਜੀ।
ਤੇ ਕੀ ਲੱਗਦਾ ਹੈ ਕਿ ਇਸ ਵਾਰ ਕੌਣ ਐਮਐਲਏ ਜਿਹੜਾ ਬਣੇਗਾ ਤਰਨਤਾਰਨ ਸਾਹਿਬ?
ਐਮਐਲਏ ਜੀ ਭਾਈ ਮਨਦੀਪ ਸਿੰਘ ਜੀ ਖਾਲਸਾ, ਜਿਹੜੇ ਕਿ ਪੰਥਕ ਉਮੀਦਵਾਰ ਨੇ, ਪੰਥ ਦੇ ਸਾਂਝੇ ਉਮੀਦਵਾਰ ਨੇ। ਤੇ ਸਾਰੀ ਜਿਹੜੀ ਹਲਕਾ ਏ, ਤੁਸੀਂ ਤੇ ਬੈਲਟ ਵੇਖੀ ਹੋਣੀ ਏ, ਸਾਰੀ ਪੰਥਕ ਬੈਲਟ ਆ। ਤੇ ਪੰਥ ਹਮੇਸ਼ਾ ਹੀ ਪੰਥ ਦੇ ਨਾਲ ਖੜਦਾ ਹੈ। ਤੇ ਪੰਥਕ ਉਮੀਦਵਾਰ ਹੋਣ ਦੇ ਨਾਤੇ ਭਾਈ ਮਨਦੀਪ ਸਿੰਘ ਖਾਲਸਾ ਜੀ ਨੂੰ ਸਪੋਰਟ ਕਰ ਰਹੇ।
ਕਿਹਦੇ ਨਾਲ ਮੁਕਾਬਲਾ ਭਾਈ ਮਨਦੀਪ ਸਿੰਘ ਦਾ ਲੱਗਦਾ ਇਸ ਵਾਰ?
ਕਿਸੇ ਦਾ ਮੁਕਾਬਲਾ ਨਹੀਂ ਜੀ, ਪੰਥ ਚੜ੍ਹਦੀ ਕਲਾ 'ਚ ਹੀ ਹੈ ਹਮੇਸ਼ਾ, ਪੰਥ ਨਾਲ ਕੋਈ ਮੁਕਾਬਲਾ ਨਹੀਂ ਕਰ ਸਕਦਾ। ਸੋ ਚੜ੍ਹਦੀ ਕਲਾ ਹੈ, ਵੱਡੀ ਲੀਡ ਦੇ ਨਾਲ ਜਿਹੜਾ ਉਹ ਇੱਥੋਂ ਜਿੱਤ ਪ੍ਰਾਪਤ ਕਰਾਂਗੇ।
ਤੁਹਾਡਾ ਕੀ ਸ਼ੁਭ ਨਾਮ?
ਪਵਿੱਤਰਜੀਤ ਸਿੰਘ।
ਕਿਸ ਨੂੰ ਵੋਟ ਪਾਉਣ ਜਾ ਰਹੇ ਇਸ ਵਾਰ?
ਅਸੀਂ ਤੇ ਭਾਈ ਸਾਹਿਬ ਨੂੰ ਪਾਉਣੀ ਆ।
ਠੀਕ।
ਹਾਂਜੀ।
ਤਾਂ ਕੀ ਲੱਗਦਾ ਕਿ ਇਸ ਵਾਰ ਐਮਐਲਏ ਭਾਈ ਸਾਹਿਬ ਬਣਨਗੇ? ਲੋਕਾਂ ਦਾ ਸਮਰਥਨ ਕਿਵੇਂ ਲੱਗ ਰਿਹਾ?
ਭਾਜੀ ਬਹੁਤ ਵੇਖੋ, ਬਹੁਤ ਤਗੜੇ ਮਾਰਜਨ ਨਾਲ ਬਣਨਗੇ, ਬਹੁਤ ਤਗੜੇ, ਬਹੁਤ ਤਗੜੇ। ਵੇਖਿਓ ਤੁਸੀਂ ਆਪ 11 14 ਤਰੀਕ ਨੂੰ ਪਤਾ ਲੱਗ ਜਾਣਾ ਤੁਹਾਨੂੰ ਵੀ ਇਹ ਇਹਨਾਂ ਪਾਰਟੀਆਂ ਨੂੰ ਪਤਾ ਲੱਗ ਜਾਣਾ ਵੀ ਕੀ ਬਣ ਗਿਆ ਸਾਡੇ ਨਾਲ।
ਠੀਕ ਹੈ। ਕਿਸ ਦੇ ਨਾਲ ਮੁਕਾਬਲਾ ਲੱਗਦਾ ਕਿ?
ਕਿਸੇ ਨਾਲ ਨਹੀਂ, ਕਿਸੇ ਨਾਲ ਨਹੀਂ। ਇਹ ਇਹਨਾਂ ਨਾਲ ਬਿਲਕੁਲ ਇਹ ਦੌੜ 'ਚ ਨਹੀਂ ਹੈਗੇ, ਕੋਈ ਮੁਕਾਬਲਾ ਕੀ ਕਰਨਾ ਇਹਨਾਂ, ਇਹ ਦੌੜ 'ਚ ਹੀ ਨਹੀਂ ਹੈਗੇ।
ਹਾਂਜੀ, ਹੁਣ ਅਸੀਂ ਤਰਨਤਾਰਨ ਸ਼ਹਿਰ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਆਮ ਲੋਕਾਂ ਤੋਂ ਪੁੱਛਦੇ ਹਾਂ। ਹਾਂਜੀ ਵੀਰ ਜੀ, ਕਿਸ ਨੂੰ ਵੋਟ ਪਾਓਗੇ?
ਦੇਖੋ, ਜ਼ੋਰ ਤਾਂ ਸਾਰੇ ਪਾਰਟੀਆਂ ਦਾ ਲੱਗਾ ਹੋਇਆ ਜੀ ਨਾ, ਲੇਕਿਨ ਜੇ ਕੰਮ ਦੇ ਆਧਾਰ ਤੇ ਵੇਖੀਏ ਤੇ ਕੰਮ ਦੇ ਆਧਾਰ ਤੇ ਆਮ ਆਦਮੀ ਪਾਰਟੀ ਨੂੰ ਵੋਟ।
ਠੀਕ। ਹਾਂਜੀ ਵੀਰ ਜੀ, ਤੁਸੀਂ ਕਿਸ ਨੂੰ ਵੋਟ ਪਾਓਗੇ, ਕਿਹਦਾ ਜ਼ੋਰ ਹੈ?
ਇੱਕੋ ਹੀ ਚਿਹਰਾ ਜੀ, ਸਰਦਾਰ ਹਰਮੀਤ ਸਿੰਘ ਸੰਧੂ ਦਾ ਤਰਨਤਾਰਨ ਚ ਆਮ ਆਦਮੀ ਪਾਰਟੀ ਦਾ। ਆਮ ਆਦਮੀ ਪਾਰਟੀ ਦੇ ਕੰਮ ਤੋਂ ਪਤਾ ਲੱਗਦਾ ਜੀ, ਬਿਜਲੀ ਦੇ ਬਿੱਲ ਫ੍ਰੀ ਨੇ, ਮਾਫ ਨੇ, 300 ਯੂਨਿਟ ਤੋਂ ਲੈ ਕੇ 2 ਮਹੀਨੇ ਦਾ 600 ਯੂਨਿਟ ਮਿਲਦਾ। ਐਂਟੀ ਡਰੋਨ ਸਿਸਟਮ ਲੱਗੇ ਨੇ ਜਿਹੜੇ ਆਪਣਾ ਜਿਹੜੇ ਆ ਕਿ ਬਾਹਰੋਂ ਜਿਹੜੇ ਡਰੋਨ ਆਉਂਦੇ ਉਹਨਾਂ ਨੂੰ ਫੇਲ ਕਰਨ ਵਾਸਤੇ। ਹੋਰ ਜਿਹੜੇ ਆਪਾਂ ਆਮ ਆਦਮੀ ਕਲੀਨਿਕ ਵੇਖ ਲਈਏ, ਉਹ 'ਚ ਸਹੂਲਤਾਂ ਮਿਲਦੀਆਂ ਪਈਆਂ ਲੋਕਾਂ ਨੂੰ, ਟੈਸਟ ਫ੍ਰੀ ਆ, ਦਵਾਈਆਂ ਫ੍ਰੀ ਆ। ਹੋਰ ਵੀ ਆਪਾਂ ਜੇ ਸਹੂਲਤਾਂ ਲਾ ਲਈਏ ਕਿ ਹੁਣ ਸੜਕਾਂ ਜਿਹੜੀਆਂ 19,000 ਕਿਲੋਮੀਟਰ ਦੀ ਜਿਹੜੀ ਸੜਕ ਬਣਦੀ ਪਈ ਆ, ਉਹਦਾ ਫਾਇਦਾ ਵੀ ਲੋਕਾਂ ਨੂੰ ਹੋਣਾ। ਹੋਰ ਵੀ ਕਈ ਸਹੂਲਤਾਂ ਜਿਹੜੀਆਂ ਵਾ ਆਮ ਆਦਮੀ ਪਾਰਟੀ ਦੇ ਰਹੀ ਹੈ।
ਪਰ ਉਹ ਜਿਹੜੀ 19,000 ਕਿਲੋਮੀਟਰ ਦੱਸੀ ਆ, ਉਹ ਤੇ ਪ੍ਰਧਾਨ ਮੰਤਰੀ ਸੜਕ ਯੋਜਨਾ ਦੇ ਵਿੱਚ ਬਣਨੀ।
ਵੇਖੋ ਜੀ, ਜਿਹੜੀ ਮਰਜ਼ੀ ਯੋਜਨਾ, ਜਦੋਂ ਪੰਜਾਬ ਦੀ ਸਰਕਾਰ ਆ ਜੀ, ਉਹ ਪੰਜਾਬ ਦੀ ਸਰਕਾਰ ਵੱਲੋਂ ਪਾਸ ਹੋਣੀ ਹੈ।
ਹਾਂਜੀ ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ ਕਿ ਕਿਹਦਾ ਜ਼ੋਰ ਹੈ ਇੱਥੇ ਤੇ ਕਿਹਨੂੰ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਥੇ ਤੇ ਝਾੜੂ ਦਾ ਜ਼ੋਰ ਜੀ ਜ਼ਿਆਦਾ, ਕਿਉਂਕਿ ਝਾੜੂ ਨੇ ਕੰਮ ਇੰਨੇ ਕੁ ਕਰਾ ਕੇ ਤੇ ਆ ਕਿ ਕੋਈ ਦੂਜੇ ਦਾ ਧਿਆਨ ਕਿਸੇ ਪਾਰਟੀ ਵੱਲ ਜਾਂਦਾ ਹੀ ਨਹੀਂ ਹੈ ਜੀ, ਕਿਉਂਕਿ ਆਹ 10 ਲੱਖ ਦਾ ਬੀਮਾ ਜਿਹੜਾ ਇਹ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਆ, ਕਿਉਂਕਿ ਮਾੜਾ ਬੰਦਾ ਚੰਗੇ ਹਸਪਤਾਲ 'ਚ ਇਲਾਜ ਨਹੀਂ ਕਰਾ ਸਕਦਾ। ਜਿਹੜਾ ਇਸ ਪਾਰਟੀ ਨੇ ਇਹ ਜ਼ਿਆਦਾ ਵਧੀਆ ਬੈਨੀਫਿਟ ਦਿੱਤਾ ਵਾ। ਬਾਕੀ ਬਿਜਲੀ ਦੇ ਬਿੱਲਾਂ ਦਾ ਤੁਹਾਨੂੰ ਪਤਾ ਹੀ ਹੈ, ਬਾਕੀ ਸਾਰੀਆਂ ਸਹੂਲਤਾਂ ਦਾ ਪਤਾ ਹੀ ਹੈ ਕਿ ਨਵੀਂ ਜਿਹੜੀ ਸਹੂਲਤ ਆ ਰਹੀ ਆ 10 ਲੱਖ ਬਿੱਲ ਦੀ, 10 ਲੱਖ ਹੈਲਥ ਕਾਰਡ ਦੀ, ਇਹਦੇ 'ਚ ਆਮ ਲੋਕਾਂ ਨੂੰ ਬਹੁਤ ਵਧੀਆ ਫਾਇਦਾ।
ਹਾਂਜੀ ਵੀਰ ਜੀ, ਕਿਸ ਨੂੰ ਵੋਟ ਪਾਓਗੇ?
ਦੇਖੋ ਜੀ, ਇਸ ਵਾਰ ਕਰਨ ਬੁਰਜ ਨੂੰ ਵੋਟ ਪਏਗੀ, ਕਾਂਗਰਸ ਪਾਰਟੀ ਨੂੰ। ਵਿਕਾਸ ਦੇ ਨਾਂ ਤੇ ਜਿਹੜੇ ਪਿਛਲੇ 5 ਸਾਲਾਂ 'ਚ ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਪਹਿਲਾਂ ਕੰਮ ਕੀਤੇ, ਲੋਕ ਉਹਨੂੰ ਯਾਦ ਕਰਕੇ ਕਾਂਗਰਸ ਨੂੰ ਵੋਟ ਪਾਉਣਗੇ ਜੀ ਇਸ ਵਾਰ।
ਹਾਂਜੀ, ਕਰਨ ਬੁਰਜ ਜੀ ਨੂੰ ਵੋਟ ਪਾਵਾਂਗੇ, ਕਾਂਗਰਸ ਦਾ ਉਮੀਦਵਾਰ ਜਿਹੜਾ ਸਾਡਾ 2027 ਦੇ ਵਿੱਚ ਕਾਂਗਰਸ ਸਰਕਾਰ ਬਣਾਉਣ ਜਾ ਰਹੇ ਆ।
ਜੀ ਭੈਣ, ਇੱਥੇ ਕਿਹਦਾ ਜ਼ੋਰ ਹੈ ਤੇ ਕਿਹਨੂੰ ਵੋਟ ਪਾਓਗੇ?
ਇੱਥੇ ਸਰ ਜ਼ੋਰ ਤਾਂ ਜਿਹੜਾ ਪਿਛਲੇ 70 75 ਸਾਲਾਂ ਤੋਂ ਆਪਾਂ ਸਾਰੀਆਂ ਸਰਕਾਰਾਂ ਦੇਖ ਹੀ ਚੁੱਕੇ ਸੀ, ਜਿਹੜੀ ਕਿ ਹੁਣ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦਾ ਬਹੁਤ ਜ਼ਿਆਦਾ ਜ਼ੋਰ ਹੈ ਤੇ ਪਹਿਲਾਂ ਵਾਲੀਆਂ ਇਲੈਕਸ਼ਨ ਦੀ ਤਰ੍ਹਾਂ ਹੁਣ ਵੀ ਜਿਹੜਾ ਤਰਨਤਾਰਨ ਹਲਕਾ ਹੈ ਉਹ ਆਮ ਆਦਮੀ ਪਾਰਟੀ ਨੂੰ ਹੀ ਅੱਗੇ ਲੈ ਕੇ ਆਊ। ਆਮ ਆਦਮੀ ਪਾਰਟੀ ਬਹੁਤ ਵੱਡੀ ਲੀਡ ਨਾਲ ਜਿੱਤ ਰਹੀ ਹੈ।
ਤੁਸੀਂ ਕਿਹਨੂੰ ਵੋਟ ਪਾਉਣਾ ਚਾਹੋਗੇ?
ਆਮ ਆਦਮੀ ਪਾਰਟੀ ਨੂੰ।
ਹੋਰ ਵੀ ਸਾਡੇ ਨਾਲ ਭਾਈ ਸਾਹਿਬ ਆ, ਗੱਲਬਾਤ ਕਰ ਲੈਂਦੇ ਆ। ਕੀ ਨਾਂ ਆ ਤੁਹਾਡਾ?
ਬਲਜੀਤ ਸਿੰਘ ਬੰਗਾਲੀ।
ਕਿਸ ਨੂੰ ਵੋਟ ਪਾਉਣ ਜਾ ਰਹੇ ਆ ਇਸ ਵਾਰ?
ਸਰਦਾਰ ਮਨਦੀਪ ਸਿੰਘ ਸੰਧੂ।
ਤਾਂ ਕੀ ਲੱਗਦਾ ਕਿ ਇਸ ਵਾਰ ਕਿਸ ਦੀ ਹਵਾ ਹੈ, ਤਾਂ ਕੌਣ ਜਿਹੜਾ ਬਾਜੀ ਮਾਰ ਸਕਦਾ?
100% ਮਨਦੀਪ ਸਿੰਘ ਦੀ ਹਵਾ, ਕਿਉਂਕਿ ਲੋਕ ਬਹੁਤ ਤੰਗ ਆ ਚੁੱਕੇ ਆ ਨਸ਼ਿਆਂ ਤੋਂ, ਬੇਰੁਜ਼ਗਾਰੀ ਤੋਂ, ਤੇ ਇਸ ਕਰਕੇ ਮਨਦੀਪ ਸਿੰਘ ਨੂੰ, ਭਾਈ ਅੰਮ੍ਰਿਤਪਾਲ ਸਿੰਘ ਨੂੰ ਅੱਗੇ ਲਿਆਉਣਾ ਕਰਾਉਣਾ ਬਹੁਤ ਜ਼ਰੂਰੀ ਹੈ।
ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਦੇਖਿਆ ਕਿ ਮਗੇ ਜਿਮਨੀ ਚੋਣ ਅਖਾੜੇ ਦੇ ਦੌਰਾਨ ਤਰਨਤਾਰਨ ਸਾਹਿਬ ਦੇ ਲੋਕਾਂ ਦੇ ਨਾਲ ਗੱਲਬਾਤ ਹੋਈ ਹੈ ਤੇ ਲੋਕਾਂ ਨੇ ਆਪੋ ਆਪਣੀ ਰਾਏ ਦੱਸੀ ਆ। ਅਸੀਂ ਸਾਡੀ ਟੀਮ ਜਿਹੜੀ KRT News Network ਦੀ ਟੀਮ ਜਿਹੜੀ ਅੱਜ ਤਰਨਤਾਰਨ ਦੇ ਵਿੱਚ ਪਹੁੰਚੀ ਸੀ, ਤਾਂ ਸਾਡਾ ਸੀਨੀਅਰ ਜਿਹੜੇ ਰਿਪੋਰਟਰ ਨੇ ਸੁਖਨਾਮ ਸਿੰਘ ਕਾਲੋਂ, ਉਹਨਾਂ ਨਾਲ ਫੇਰ ਇੱਕ ਵਾਰੀ ਸਮਾਪਤੀ ਤੇ ਗੱਲਬਾਤ ਕਰਦੇ ਹਾਂ। ਕਾਲੋਂ ਸਾਹਿਬ, ਕੀ ਲੱਗਦਾ, ਲੋਕਾਂ ਨਾਲ ਗੱਲਬਾਤ ਹੋਈ ਆ, ਰਾਏ ਜਿਹੜੀ ਜਾਨੀ ਆਪਾਂ ਮਿਲ ਕੇ, ਕੀ ਲੱਗਦਾ ਕਿ ਕਿਵੇਂ ਦੇ ਨਤੀਜੇ ਆਉਂਦਾ?
ਨਤੀਜਾ ਤੇ ਜੋ ਹੈ ਉਹ 11 ਤਰੀਕ ਨੂੰ ਚੋਣਾਂ ਨੇ ਤੇ ਜਿੱਦਣ ਗਿਣਤੀ ਹੋਏਗੀ ਉਦਣ ਸਾਫ਼ ਪਤਾ ਲੱਗੇਗਾ। ਪਰ ਜੋ ਤਰਨਤਾਰਨ ਸ਼ਹਿਰ ਦੇ ਵਿੱਚ ਵੀ ਲੋਕਾਂ ਦੀ ਰਾਏ ਲਈ, ਉਹਦੇ ਵਿੱਚ ਫਸਵਾਂ ਮੁਕਾਬਲਾ ਵਾਰਸ ਪੰਜਾਬ ਦੇ ਮਨਦੀਪ ਸਿੰਘ ਅਤੇ ਆਮ ਆਦਮੀ ਪਾਰਟੀ ਹਰਮੀਤ ਸੰਧੂ ਦੇ ਵਿੱਚ ਆ। ਹੁਣ ਇਹਨਾਂ ਦੇ ਵਿੱਚ ਵੇਖੋ 19 21 ਦੇ ਵਿੱਚ ਕੌਣ ਬਾਜੀ ਮਾਰਦਾ, ਬਾਕੀ ਇਹੋ ਹੀ ਲੋਕਾਂ ਦਾ ਫਤਵਾ ਜਾਰੀ ਹੋ ਸਕਦਾ।
ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਅਕਾਲੀ ਦਲ ਵਾਰਸ ਪੰਜਾਬ ਤੋਂ ਉਮੀਦਵਾਰ ਮਨਦੀਪ ਸਿੰਘ ਖਾਲਸਾ ਜਾਂ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਹਰਮੀਤ ਸਿੰਘ ਸੰਧੂ, ਇਹਨਾਂ ਦੇ ਦਰਮਿਆਨ ਜਿਹੜਾ ਫਸਵਾਂ ਮੁਕਾਬਲਾ ਲੱਗਦਾ। ਤਾਂ ਗੱਲਬਾਤ ਜਿੱਥੋਂ ਤੱਕ ਹੋਈ ਆ, ਭਾਵੇਂ ਪਾਰਟੀਆਂ ਕਹਿੰਦੀਆਂ ਆ ਰਹੀਆਂ ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ, ਤਾਂ ਹਰੇਕ ਦੇ ਵੱਲੋਂ ਜਿੱਤ ਦਾ ਦਾਅਵਾ ਕੀਤਾ ਜਾ ਰਿਹਾ, ਲੇਕਿਨ ਇਹ 11 ਤਰੀਕ ਨੂੰ ਜਦੋਂ ਲੋਕਾਂ ਨੇ ਵੋਟ ਦੇ ਦੇਣੀ ਆ ਤਾਂ 14 ਤਰੀਕ ਨੂੰ ਨਤੀਜੇ ਜਦੋਂ ਆਉਣਗੇ ਤਾਂ ਨਤੀਜਿਆਂ ਦੇ ਵਿੱਚ ਸਾਫ਼ ਪਤਾ ਲੱਗੇਗਾ ਕੌਣ ਬਾਜ਼ੀ ਮਾਰਦਾ। ਬਣੇ ਰਹੋ ਸਾਡੇ ਨਾਲ, ਹਰ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਆਪਣੇ ਸਹਿਯੋਗੀ ਕਮਲਜੀਤ ਦੇ ਨਾਲ ਮੈਂ ਜਤਿੰਦਰ ਸੋਢੀ, KRT News Network, Tarn Taran Sahib.